ਕੀ ਤੁਸੀਂ ਜਾ ਰਹੇ ਹੋ ਵਿਜ਼ਟਰ ਵੀਜ਼ੇ ਤੇ Canada? ਤਾਂ ਆਹ ਵੀਡੀਓ ਜ਼ਰੂਰ ਦੇਖੋ। ਵਿਜ਼ਟਰ ਵੀਜ਼ੇ ਤੇ ਜਾਣ ਵੇਲੇ ਰੱਖੋ ਧਿਆਨ, ਨਹੀਂ ਤਾਂ ਵਾਪਸ ਮੋੜੇ ਜਾ ਸਕਦੇ ਹੋ ਏਅਰਪੋਰਟ ਤੋਂ।
ਤੇ ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਸਾਡੇ ਵੀਡੀਓ 'ਚ। ਸਾਡੀ ਵੀਡੀਓ ਨੂੰ ਪਸੰਦ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਅਸੀਂ ਤੁਹਾਨੂੰ ਹੋਰ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਪਿੱਛੇ ਜੇ ਅਸੀਂ ਵੀਡੀਓ ਪਾਈ ਸੀ ਕਿ ਵਿਜ਼ਟਰ ਵੀਜ਼ੇ ਤੇ ਜੋ ਲੋਕ Canada ਆਉਂਦੇ ਨੇ, ਤੇ ਉਸ ਤੇ ਕਾਫੀ ਲੋਕਾਂ ਨੇ ਕਿਹਾ ਕਿ ਨਹੀਂ, 10 ਸਾਲ ਦਾ ਵੀਜ਼ਾ ਬੰਦ ਹੋ ਗਿਆ, ਇਹ ਬੰਦ ਹੋ ਗਿਆ, ਉਹ ਬੰਦ ਹੋ ਗਿਆ। ਤੇ ਦੋਸਤੋ, ਚੰਗੀ ਖੁਸ਼ਖਬਰੀ ਇਹ ਹੈ ਕਿ ਕੋਈ 10 ਸਾਲ ਦਾ ਵੀਜ਼ਾ ਬੰਦ ਨਹੀਂ ਹੋਇਆ। ਪਹਿਲੀ ਗੱਲ ਤਾਂ Canada ਜਦੋਂ ਵੀ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, 10 ਸਾਲ ਦਾ ਵੀਜ਼ਾ ਕਦੇ ਹੁੰਦਾ ਹੀ ਨਹੀਂ। ਵੀਜ਼ਾ ਪਾਸਪੋਰਟ ਦੀ ਵੈਲਿਡਿਟੀ ਤੱਕ ਹੀ ਹੁੰਦਾ, ਜਦੋਂ ਤੱਕ ਪਾਸਪੋਰਟ ਵੈਲਿਡ ਹੈ ਉਦੋਂ ਤੱਕ ਤੁਹਾਡਾ ਵੀਜ਼ਾ ਹੁੰਦਾ ਹੈ। ਜੇ ਪਾਸਪੋਰਟ 6 ਸਾਲ ਵੈਲਿਡ ਹੈ ਤੇ 6 ਸਾਲ ਤੋਂ ਵੱਧ ਵੀਜ਼ਾ ਮਿਲਣਾ ਹੀ ਨਹੀਂ ਹੁੰਦਾ। ਵੱਧ ਤੋਂ ਵੱਧ ਕਿਸੇ ਕੇਸ 'ਚ ਜਿਹਦਾ ਪਾਸਪੋਰਟ ਨਵਾਂ ਨਵਾਂ ਬਣਿਆ ਹੁੰਦਾ ਤੇ ਹੋ ਸਕਦਾ 9 9.5 ਸਾਲ ਦਾ ਵੀਜ਼ਾ ਮਿਲ ਜੇ, ਕਿਉਂਕਿ 6 ਮਹੀਨੇ ਦਾ ਪ੍ਰੋਸੈਸਿੰਗ 'ਚ ਔਰ ਪਾਸਪੋਰਟ ਬਣਨ 'ਚ ਵੀ ਲੰਘ ਜਾਂਦਾ। ਹੁਣ ਇਹ ਹੈ ਕਿ ਕੀ ਇਹ ਵੀਜ਼ਾ ਬੰਦ ਹੋ ਗਿਆ? ਨਹੀਂ, ਮਲਟੀ ਐਂਟਰੀ ਜੋ ਵੀਜ਼ਾ ਹੈ ਉਹ ਚਾਲੂ ਹੈ। ਪਰ ਵੀਜ਼ਾ ਹੋਣ ਦੇ ਬਾਵਜੂਦ ਵੀ ਜਿਹੜੀ ਗੱਲ ਧਿਆਨ 'ਚ ਰੱਖਣ ਵਾਲੀ ਹੈ ਉਹ ਹੈ, ਅਸੀਂ ਪਿਛਲੇ ਵੀਡੀਓ 'ਚ ਵੀ ਦਿਖਾਈ ਸੀ ਵੀ ਤੁਹਾਡਾ ਪਰਪਸ ਕੀ ਆਉਣ ਦਾ। ਤੁਹਾਨੂੰ ਜੋ ਐਂਟਰੀ ਹੈ ਉਹ CBSA ਦਾ ਜੋ ਅਫਸਰ ਹੈ, ਜਦੋਂ ਤੁਸੀਂ ਐਂਟਰੀ ਕਰਦੇ ਹੋ ਏਅਰਪੋਰਟ ਤੋਂ ਜਾਂ ਲੈਂਡ ਬਾਰਡਰ ਤੋਂ, ਉਸ ਨੇ ਦੇਣੀ ਹੈ। ਜੇ ਤੁਹਾਡੇ ਪਾਸਪੋਰਟ ਤੇ ਕੋਈ ਐਂਟਰੀ ਨਹੀਂ ਹੈ, ਇਹਦਾ ਮਤਲਬ ਤੁਸੀਂ 6 ਮਹੀਨੇ ਰਹਿ ਸਕਦੇ ਹੋ। ਜੇ ਤੁਹਾਡੇ ਉਹਨੇ ਐਂਟਰੀ ਕਰਤੀ ਕਿ ਤੁਹਾਡਾ ਪਰਪਸ ਪੁੱਛ ਕੇ ਕਿਸ ਲਈ ਆਏ ਹੋ, ਤੁਸੀਂ ਕੋਈ ਸੈਮੀਨਾਰ ਅਟੈਂਡ ਕਰਨ ਆਏ ਹੋ 15 ਦਿਨ ਦਾ ਜਾਂ ਕਿਸੇ ਦੋਸਤ ਨੂੰ ਮਿਲਣ ਆਏ ਹੋ, ਤੇ ਤੁਹਾਡਾ ਕੋਈ ਰੀਜ਼ਨ ਬਾਰ-ਬਾਰ ਆਉਣ ਦਾ ਨਹੀਂ ਬਣਦਾ ਤੇ ਤੁਹਾਨੂੰ ਉਹ ਕਰਟੇਲ ਵੀ ਕਰ ਸਕਦਾ ਵਿਜ਼ਿਟ। ਤੇ ਇਸ ਕਰਕੇ ਜੇ ਤੁਹਾਡੇ ਬੱਚੇ ਇੱਥੇ ਨੇ, ਵੈਸੇ ਤਾਂ ਤੁਸੀਂ ਸੁਪਰ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ, ਪਰ ਜੇ ਬੱਚੇ ਇੱਥੇ ਨੇ, ਆਉਣਾ ਚਾਹੁੰਦੇ ਹੋ ਤੇ ਬਾਰ-ਬਾਰ ਤੁਹਾਡਾ ਪਰਪਸ ਜਸਟੀਫਾਈਡ ਹੁੰਦਾ ਹੈ ਤੇ ਕੋਈ ਪ੍ਰੋਬਲਮ ਨਹੀਂ ਹੁੰਦੀ। ਤੁਸੀਂ ਇੱਥੇ ਹੋਰ ਕੰਮਕਾਰ ਵਾਸਤੇ ਆ ਰਹੇ ਹੋ, ਕੋਈ ਬਿਜ਼ਨਸ ਹੈ, ਆਉਂਦੇ ਹੋ, ਛੋਟੀ ਵਿਜ਼ਿਟ ਕਰਕੇ ਚਲੇ ਜਾਂਦੇ ਹੋ ਤੇ ਕੋਈ ਡਿਫਾਲਟਰ ਨਹੀਂ ਹੈ ਤੁਹਾਡਾ ਪਿਛਲੀ ਵਾਰ ਤੋਂ ਵੀ, ਤੁਸੀਂ ਕਦੇ ਐਕਸਟੈਂਸ਼ਨ ਵੀ ਨਹੀਂ ਮੰਗੀ, ਤੇ ਇਹ ਗੱਲਾਂ ਨਾਲ ਫਰਕ ਪੈਂਦਾ ਕਿ ਤੁਹਾਨੂੰ ਵੀਜ਼ੇ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ, ਤਾਂ ਤੁਸੀਂ ਕਿੰਨੀ ਵਾਰ ਵੀ ਮਰਜ਼ੀ ਮਲਟੀ ਐਂਟਰੀ ਵੀਜ਼ੇ ਤੇ ਆ ਜਾ ਸਕਦੇ ਹੋ। ਰਿਸਟ੍ਰਿਕਸ਼ਨ ਇਹੀ ਹੁੰਦੀ ਹੈ ਕਿ ਤੁਸੀਂ 6 ਮਹੀਨੇ ਤੋਂ ਵੱਧ ਇੱਕ ਵਿਜ਼ਿਟ ਤੇ ਰਹਿ ਨਹੀਂ ਸਕਦੇ। ਤੇ ਦੋਸਤੋ, ਬਾਕੀ ਕਈ ਹੋਰ ਗੱਲਾਂ ਨੇ ਜੋ ਤੁਹਾਡੇ ਨਾਲ ਹੋਰ ਵੀ ਅਸੀਂ ਸਾਂਝੀਆਂ ਕਰ ਲੈਂਦੇ ਹਾਂ। ਅੱਜ ਕੱਲ੍ਹ ਬੜੀਆਂ ਵੀਡੀਓ ਚੱਲ ਰਹੀਆਂ ਨੇ ਕਿ ਵਿਜ਼ਟਰ ਵੀਜ਼ੇ ਤੇ ਆਉਣ ਵਾਲਿਆਂ ਨੂੰ ਵੀ ਬੜੀ ਪੁੱਛਗਿੱਛ ਹੁੰਦੀ ਹੈ ਔਰ ਬੜੇ ਇਸ ਤੇ ਵੀਡੀਓ ਵੀ ਆਉਂਦੀਆਂ ਨੇ ਤੇ ਬੜੇ ਲੋਕਾਂ ਨੂੰ ਇਹ ਹੁੰਦਾ ਵੀ ਉਹਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ, ਏਅਰਪੋਰਟ ਤੇ ਰੋਕ ਲਿਆ। ਤੇ ਦੋਸਤੋ, ਕੁਝ ਗੱਲਾਂ ਨੇ ਤੁਹਾਡੇ ਨਾਲ ਬਿਲਕੁਲ ਕਲੀਅਰ ਕਰਾਂਗੇ। ਪਹਿਲੀ ਗੱਲ, ਜੇ ਤੁਸੀਂ ਜੈਨੂਇਨ ਵਿਜ਼ਟਰ ਹੋ, ਕੋਈ ਰੋਕ ਨਹੀਂ ਹੈ, ਤੁਹਾਨੂੰ ਵਿਜ਼ਟਰ ਵੀਜ਼ਾ ਲੱਗ ਗਿਆ, ਕੋਈ ਰੋਕ ਨਹੀਂ ਹੈ। ਪਰ ਤੁਹਾਡਾ ਪਲਾਨ ਕੀ ਹੈ ਇਸ ਬਾਰੇ ਤੁਸੀਂ ਆਪ ਕਲੀਅਰ ਹੋਣਾ ਚਾਹੋ ਤੇ ਤੁਹਾਨੂੰ ਵੀ ਆਪ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਤੁਹਾਡਾ ਕੀ ਪਲਾਨ ਹੈ, ਕੀ ਕਰਨ ਆ ਰਹੇ ਹੋ, ਕੀ ਤੁਸੀਂ ਵਾਕਈ ਵਿਜ਼ਟਰ ਹੋ ਜਾਂ ਇੱਥੇ ਤੁਸੀਂ ਪਾਰਟ ਟਾਈਮ ਕੰਮ ਕਰਨ ਆ ਰਹੇ ਹੋ। ਜੇ ਤੁਸੀਂ ਕੰਮ ਕਰਨ ਆ ਰਹੇ ਹੋ ਤੇ ਇਹ ਗੱਲ ਯਕੀਨੀ ਮੰਨ ਕੇ ਚੱਲੋ ਵੀ ਤੁਹਾਨੂੰ ਕਿਤੇ ਨਾ ਕਿਤੇ ਅੜਚਨ ਆ ਸਕਦੀ ਹੈ, ਕਿਉਂਕਿ ਜਿਹੜੇ Canada ਬਾਰਡਰ ਸਰਵਿਸ ਦੇ ਏਜੰਟ ਨੇ, ਉਹ ਤੁਹਾਨੂੰ ਇੰਟਰਵਿਊ 'ਚ ਇਹੋ ਜਿਹੇ ਸਵਾਲ ਪੁੱਛ ਸਕਦੇ ਨੇ, ਤੁਹਾਡਾ ਮੋਬਾਈਲ ਵੀ ਚੈੱਕ ਕਰ ਸਕਦੇ ਨੇ, ਜਿਸ ਤੋਂ ਇਹ ਸਾਬਿਤ ਹੋ ਜਾਏਗਾ ਕਿ ਤੁਹਾਡਾ ਪਰਪਸ ਜੋ ਹੈ ਜੈਨੂਅਨ ਨਹੀਂ ਹੈ। ਜੇ ਤੁਹਾਡਾ ਕੋਈ ਰਿਲੇਟਿਵ ਨਹੀਂ ਹੈ, ਕੁਛ ਨਹੀਂ ਹੈ, ਇੱਥੇ ਤੁਸੀਂ ਵਿਜ਼ਟਰ ਹੋ ਔਰ ਨਾਲ ਤੁਸੀਂ ਦੋ ਅਟੈਚੀ 23-23 ਕਿਲੋ ਦੇ ਭਰੀ ਫਿਰਦੇ ਹੋ, ਤੇ ਫਿਰ ਨੈਚੁਰਲੀ ਸਵਾਲ ਤਾਂ ਉੱਠੇਗਾ ਵੀ ਤੁਸੀਂ 15 ਦਿਨ ਦਾ ਵਿਜ਼ਿਟ ਕਹਿ ਰਹੇ ਹੋ ਤੇ ਇੰਨਾ ਸਮਾਨ ਕਿਉਂ ਹੈ? ਦੂਜੀ ਵੱਡੀ ਗੱਲ ਹੁੰਦੀ ਹੈ ਕਿ ਏਅਰਲਾਈਨਸ ਕਿਉਂ ਰੋਕਦੀਆਂ ਨੇ? ਬੜੀਆਂ ਵੀਡੀਓ ਆਉਂਦੀਆਂ ਨੇ, ਏਅਰਲਾਈਨ ਨੇ ਰੋਕ ਲਿਆ। ਏਅਰਲਾਈਨ ਨੇ ਇਹ ਦੇਖਣਾ ਹੁੰਦਾ ਹੈ ਕਿ ਜਿਹੜਾ ਵਿਜ਼ਟਰ ਹੈ, ਬੰਦਾ ਜਾ ਰਿਹਾ, ਜੈਨੂਅਨ ਹੈ। ਉਹਨਾਂ ਕੋਲੇ ਪੂਰੀ ਪ੍ਰੋਫਾਈਲ ਹੁੰਦੀ ਹੈ। ਜੇ ਤੁਸੀਂ ਕੋਈ ਵੀ ਫੇਕ ਡਾਕੂਮੈਂਟ ਵਗੈਰਾ ਪਿੱਛੇ ਲਾਏ ਨੇ, ਉਹ ਨਾਲ ਹੀ ਫਲੈਗ ਹੋਏ ਹੁੰਦੇ ਨੇ ਵੀ ਇਹ ਡਾਕੂਮੈਂਟ ਜੋ ਨੇ ਇਸ ਵੀਜ਼ਾ ਵਾਲੇ ਦੇ ਏਅਰਪੋਰਟ ਤੇ ਵੈਰੀਫਾਈ ਕੀਤੇ ਜਾਣ। ਉਹ ਤੁਹਾਡੀ ਫਾਈਲ ਦੇ ਨਾਲ ਅਟੈਚ ਹੁੰਦੇ ਨੇ। ਜਦੋਂ ਤੁਹਾਡਾ ਵੀਜ਼ਾ ਸਕੈਨ ਹੁੰਦਾ ਤੇ ਉਹ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਏਅਰਪੋਰਟ ਤੇ, ਤੇ ਏਅਰਲਾਈਨ ਤੁਹਾਨੂੰ ਉਸ ਤੇ ਪੁੱਛਗਿੱਛ ਕਰਦੀ ਹੈ। ਕਈ ਵਾਰੀ ਤੁਹਾਡੇ ਤੋਂ ਇਹ ਪੁੱਛਿਆ ਜਾਂਦਾ ਕੌਣ ਤੁਹਾਡਾ ਸਪਾਂਸਰ ਹੈ, ਉਹ ਕੀ ਕੰਮ ਕਰਦਾ ਹੈ, ਕਿੱਥੇ ਰਹਿੰਦਾ ਹੈ, ਤੇ ਤੁਹਾਨੂੰ ਇਹਨਾਂ ਬਾਰੇ ਪਤਾ ਨਹੀਂ ਹੁੰਦਾ, ਕਿਉਂਕਿ ਕਿਸੇ ਏਜੰਟ ਨੇ ਸਪਾਂਸਰ ਵੀ ਕੋਈ ਇਹੋ ਜਿਹਾ ਚੁਣ ਕੇ ਤੁਹਾਨੂੰ ਦਿੱਤਾ ਹੁੰਦਾ ਉਹਦਾ ਲੈਟਰ ਚੋਰੀ ਕਰਕੇ, ਜਿਹਦੇ ਬਾਰੇ ਕੋਈ ਪਤਾ ਨਹੀਂ ਹੁੰਦਾ। ਤੇ ਇਸ ਕਰਕੇ ਵਿਜ਼ਟਰ ਨੂੰ ਕੋਈ ਪ੍ਰੋਬਲਮ ਨਹੀਂ ਹੈ। ਇੱਕ ਵੱਡੀ ਗੱਲ ਜੋ ਆਮ ਤੌਰ ਤੇ ਪ੍ਰੋਪੇਗੇਟ ਕੀਤੀ ਜਾਂਦੀ ਹੈ ਵੀ ਰਿਟਰਨ ਦੀ ਟਿਕਟ ਲੈ ਲਓ, ਜੇ ਰਿਟਰਨ ਦੀ ਟਿਕਟ ਹੈ ਤੇ ਤੁਸੀਂ ਜੈਨੂਅਨ ਲੱਗਦੇ ਹੋ ਵੀ ਵਿਜ਼ਟਰ ਹੋ। ਦੋਸਤੋ, ਉਹ ਜਿਹੜੇ ਏਜੰਟ ਨੇ Canada ਬਾਰਡਰ ਸਰਵਿਸ ਦੇ, ਉਹ ਐਡੇ ਬੇਵਕੂਫ ਨਹੀਂ ਹੁੰਦੇ ਕਿ ਰਿਟਰਨ ਟਿਕਟ ਤੋਂ ਇਹ ਪ੍ਰੂਫ ਮੰਨ ਲੈਣ ਕਿ ਤੁਸੀਂ Canada ਚੋਂ ਵਾਪਸ ਜਾਓਗੇ। ਹਰ ਕਿਸੇ ਨੂੰ ਪਤਾ ਹੈ ਕਿ ਤੁਸੀਂ ਇੰਟਰਨੈਟ ਤੇ ਰਿਫੰਡੇਬਲ ਟਿਕਟ ਕਰਾ ਸਕਦੇ ਹੋ, ਏਅਰਪੋਰਟ ਤੋਂ ਬਾਹਰ ਨਿਕਲਦੇ ਹੀ ਉਸ ਨੂੰ ਰਿਫੰਡ ਕਰਾ ਸਕਦੇ ਹੋ, ਤੇ ਟਿਕਟ ਕੋਈ ਗਰੰਟੀ ਨਹੀਂ ਹੁੰਦੀ ਵਾਪਸ ਮੁੜਨ ਦੀ। ਦੂਜਾ, ਜਿਹੜੇ ਬੰਦੇ ਨੇ ਕੋਈ ਗਲਤ ਇੰਟੈਂਸ਼ਨ ਨਾਲ ਆਉਣਾ ਹੈ, ਉਹਦੇ ਵਾਸਤੇ 60-70 ਹਜ਼ਾਰ ਦੀ ਰਿਟਰਨ ਟਿਕਟ ਕੋਈ ਮਾਇਨੇ ਨਹੀਂ ਰੱਖਦੀ। ਉਹਨੇ ਫਿਰ ਵੀ ਉਹੀ ਕੰਮ ਕਰਨਾ ਜਿਸ ਦੀ ਉਹ ਮਨਸ਼ਾ ਨਾਲ ਆਇਆ ਹੈ। ਇਸ ਕਰਕੇ ਆਪਣੇ ਡਾਕੂਮੈਂਟ ਕਲੀਅਰ ਰੱਖੋ, ਸੋਚ ਕੇ ਆਓ ਕੀ ਕਰਨ ਆ ਰਹੇ ਹੋ। ਜੇ ਵਾਕਈ ਵਿਜ਼ਟਰ ਹੈ, ਕੋਈ ਪ੍ਰੋਬਲਮ ਨਹੀਂ, ਆਓ, ਘੁੰਮੋ ਫਿਰੋ, ਤੇ Canada ਬਹੁਤ ਵਧੀਆ ਕੰਟਰੀ ਹੈ, ਇੰਜੋਏ ਕਰੋ। ਪਰ ਜੇ ਤੁਸੀਂ ਸੋਚਦੇ ਹੋ ਵੀ ਇੱਥੇ ਆ ਕੇ ਕੰਮ ਕਰਕੇ ਪੈਸੇ ਕਮਾ ਕੇ ਮੁੜ ਜਾਵਾਂਗੇ ਤੇ ਹਰ 6 ਮਹੀਨੇ ਚੱਕਰ ਲਾਵਾਂਗੇ, ਤੁਸੀਂ ਕਿਤੇ ਨਾ ਕਿਤੇ ਜ਼ਰੂਰ ਫਸ ਜਾਣਾ ਤੇ ਤੁਸੀਂ ਦੂਜਿਆਂ ਵਾਸਤੇ ਵੀ ਪ੍ਰੋਬਲਮਾਂ ਖੜ੍ਹੀਆਂ ਕਰੋਗੇ। ਤੇ ਇਸ ਕਰਕੇ ਦੋਸਤੋ, ਪਰਹੇਜ਼ ਰੱਖੋ, ਆਪਦੇ ਡਾਕੂਮੈਂਟ ਵਗੈਰਾ ਸਹੀ ਲੈ ਕੇ ਆਓ। ਵਿਜ਼ਟਰਾਂ ਨੂੰ ਕੋਈ ਪ੍ਰੋਬਲਮ ਕਿਸੇ ਵੀ ਏਅਰਪੋਰਟ ਤੇ ਨਹੀਂ ਹੈ, ਪਰ ਆ ਸਕਦੀ ਹੈ ਜੇ ਤੁਹਾਡਾ ਰਿਕਾਰਡ ਸਹੀ ਨਹੀਂ ਹੈ। ਦੇਖਦੇ ਰਹੋ ਸਾਡੀ ਵੀਡੀਓ ਤੇ ਜੇ ਚੰਗੀ ਲੱਗੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।